ਅਸੀਂ ਹਰ ਰੋਜ਼ ਰੋਟੀ ਖਾਂਦੇ ਹਾਂ, ਪਰ ਕਦੇ ਰੋਟੀ ਦੇ ਰੂਪ ਵਿੱਚ ਗੁਰੂ ਮਿਲ ਜਾਵੇ, ਇਹ ਕਦੇ ਸੋਚਿਆ ਸੀ? ਇੱਕ ਵਾਰ ਗੁਰਦੁਆਰੇ ਵਿੱਚ ਲੰਗਰ ਲੱਗ ਰਿਹਾ ਸੀ। ਇੱਕ ਨੌਜਵਾਨ ਨੇ ਸੋਚਿਆ, ਅੱਜ ਮੈਂ ਆਪੇ ਰੋਟੀ ਬਣਾਵਾਂ। ਉਹ ਹੌਲੀ-ਹੌਲੀ ਆਟਾ ਗੁੰਨਦਾ ਤੇ ਰੋਟੀ ਬਣਾਉਂਦਾ ਤੇ ਹਰ ਰੋਟੀ ਤੇ ਵਾਹਿਗੁਰੂ ਉਚਾਰਦਾ। ਉਸਨੇ ਇੱਕ ਰੋਟੀ ਇੱਕ ਬੇਘਰ ਨੂੰ ਦਿੱਤੀ, ਜਿਸ ਦੀ ਅੱਖਾਂ ਵਿੱਚ ਪਾਣੀ ਸੀ। ਬੇਘਰ ਨੇ ਕਿਹਾ, "ਮੈਂ ਕੱਲ੍ਹ ਤੋਂ ਭੁੱਖਾ ਹਾਂ, ਪਰ ਇਹ ਰੋਟੀ ਨਹੀਂ, ਇਹ ਗੁਰੂ ਦੀ ਬਖਸ਼ਿਸ਼ ਹੈ।" ਨੌਜਵਾਨ ਦੇ ਚਿਹਰੇ ਤੇ ਰੌਣਕ ਆ ਗਈ। ਉਸ ਦੇ ਦਿਲ 'ਚ ਕਮਾਲ ਦੀ ਸ਼ਾਂਤੀ ਆਈ। ਅਗਲੇ ਦਿਨ ਉਸ ਨੂੰ ਜਿੱਥੇ ਨੌਕਰੀ ਦੀ ਉਮੀਦ ਨਹੀਂ ਸੀ, ਉੱਥੇ ਚਮਤਕਾਰਿਕ ਤੌਰ ਤੇ ਕਾਲ ਆ ਗਈ। ਉਹ ਸਮਝ ਗਿਆ, ਜਦ ਤੂੰ ਦਿਲੋਂ ਸੇਵਾ ਕਰਦਾ ਹੈ ਤਾਂ ਰੱਬ ਦਿਲੋਂ ਕਿਰਪਾ ਕਰਦਾ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਵੰਡ ਛਕੋ, ਸੇਵਾ ਕਰੋ, ਸੱਚੀ ਜ਼ਿੰਦਗੀ ਜੀਓ। ਤੁਸੀਂ ਵੀ ਇੱਕ ਰੋਟੀ, ਇੱਕ ਪਿਆਰ ਭਰੀ ਨਿਗਾਹ ਨਾਲ ਕਿਸੇ ਦੀ ਦੁਨੀਆ ਬਦਲ ਸਕਦੇ ਹੋ। ਗੁਰੂ ਦੀ ਸੇਵਾ ਗੁਰੂ ਦੀ ਨਜ਼ਰ ਬਣ ਜਾਂਦੀ ਹੈ। Shukrana Divine Talk, ਜਿੱਥੇ ਗੱਲ ਕਰੀਏ ਗੁਰੂ ਦੀ ਕਿਰਪਾ ਦੀ। Like, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ।